ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਚੌਂਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਈ ਮੌੜ। ਤੇ ਅੱਜ ਇਹ ਵੀਰੇ ਤੀਜੇ ਸੂਏ ਮੱਝ ਸੂਈ ਹੋਈ ਆ, ਇੱਕ ਦਿਨ ਹੋਇਆ ਸੂਈ ਨੂੰ। ਤੇ ਬਾਈ ਪੱਪੀ ਦੇ ਘਰ ਆ, ਪੱਪੀ ਫੌਜੀ ਦੇ। ਫੌਜੀ ਸਾਹਿਬ ਨੇ ਵੀਰੇ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ। ਵਪਾਰ ਲਾਈਨ 'ਚ ਕੋਈ ਵੀ ਬੰਦਾ ਗਾਰੰਟੀ ਨਹੀਂ ਦਿੰਦਾ ਤੇ ਬਾਈ ਨੇ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਦਿੱਤੀ ਆ। ਤੁਹਾਡੇ ਸਾਹਮਣੇ ਵੀਰੇ ਮੱਝ ਹੈਗੀ ਆ, ਤੁਸੀਂ ਵੇਖ ਸਕਦੇ ਹੋ। ਚੰਗੀ ਮੱਝ ਆ ਵੱਡੀ ਵੀਰੇ, ਪਿੱਠ ਪੁੜੇ ਦੀ ਚੰਗੀ ਆ, ਬਹੁਤ ਸੋਹਣੇ ਥਣ ਲੱਗੇ ਆ ਵੀਰੇ ਮੱਝ ਨੂੰ, ਲੰਮੇ ਥਣ ਆ, ਜਿਵੇਂ ਤੁਸੀਂ ਪਹਿਲਾਂ ਦੇਖ ਕੇ ਹਟੇ ਹੋ। ਵੇਖ ਲਓ ਵੀਰੇ, ਥਣ ਬਹੁਤ ਚੰਗੇ ਆ ਵੀਰੇ। ਮਗਰ ਇਹਦੇ ਕੱਟੀ ਆ ਕਾਲੇ ਰੰਗ ਦੀ, ਬਹੁਤ ਸੋਹਣੀ ਕੱਟੀ ਆ ਵੀਰੇ ਜਾਤ ਦੀ। ਪਿੱਠ ਪੁੜੇ ਦੀ ਮੱਝ ਬਹੁਤ ਜ਼ਿਆਦਾ ਚੰਗੀ ਆ ਬਈ। ਕਈ ਵਾਰੀ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ ਤੇ ਬਾਈ ਦਾ ਤੁਹਾਨੂੰ ਅਸੀਂ WhatsApp number ਦੇਵਾਂਗੇ, ਤੁਸੀਂ ਉਹ ਤੋਂ ਵੀਡੀਓ ਮੰਗਾ ਸਕਦੇ ਹੋ। ਮੱਝ ਦਾ ਤੁਸੀਂ ਤੋਰਾ ਦੇਖ ਸਕਦੇ ਹੋ ਬਾਈ, ਚੰਗਾ ਤੋਰਾ ਬਾਈ। ਇੱਕ ਦਿਨ ਹੋਇਆ ਸੂਈ ਨੂੰ। ਬਾਈ ਇਹਦਾ ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਇਆ ਬਾਈ ਇਹਦਾ ਮੁੱਲ ਕਰਦਾ। ਤੇ ਬਾਈ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਜੀ, ਉਹ ਹੈਗਾ ਸੱਤਰ ਜ਼ੀਰੋ ਸਤਾਨਵੇਂ ਅਠਤਾਲੀ ਤਿੰਨ ਸੌ ਛੱਬੀ, ਸੱਤਰ ਜ਼ੀਰੋ ਸਤਾਨਵੇਂ ਅਠਤਾਲੀ ਤਿੰਨ ਸੌ ਛੱਬੀ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਵੀਰ ਨੂੰ ਇਹ ਮੱਝ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਚੰਗੇ ਪਸ਼ੂ ਲੈ ਕੇ ਆਉਂਦਾ। ਤੇ ਬਾਈ ਜੀ ਪੰਦਰਾਂ ਕਿਲੋ ਦੁੱਧ ਦੀ ਬਾਈ ਨੇ ਗਾਰੰਟੀ ਦਿੱਤੀ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ Brar cattle Farm ਨੂੰ ਸਬਸਕ੍ਰਾਈਬ ਕਰਦੇ ਰਹੋ ਚੈਨਲ ਨੂੰ। ਤੁਸੀਂ ਮਗਰ ਵੀਰੇ ਕੱਟੀ ਦੇਖ ਸਕਦੇ ਹੋ, ਸੋਹਣੀ ਕੱਟੀ ਆ। ਤੇ ਇਸੇ ਤਰ੍ਹਾਂ ਵੀਰੇ ਸਪੋਰਟ ਕਰਦੇ ਰਹੋ। Thank you ਬਾਈ ਜੀ।